ਗੁਰਦੇਵ, ਅੱਜ ਸਮੁੱਚੇ ਸਮਾਜ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੈ, ਰਵਿਦਾਸ ਰਹੇ ਪ੍ਰਸੰਨ। ਉਹ ਸ਼ਬਦ ਨੂੰ ਅਗਰ ਸਹੀ ਮਾਇਨਿਆਂ ਵਿੱਚ ਸੱਚ ਸਾਬਤ ਕਰਨਾ ਤੇ ਅੱਜ ਲੋੜ ਹੈ ਇਲੈਕਸ਼ਨ ਦੇ ਵਿੱਚ ਸਾਨੂੰ ਇੱਕ ਇੱਕ ਵੋਟ ਜਿਹੜੀ ਆ ਬਹੁਜਨ ਸਮਾਜ ਪਾਰਟੀ ਦੇ ਜੋ ਚੋਣ ਨਿਸ਼ਾਨ ਹੈ ਹਾਥੀ ਤੇ ਮੋਹਰ ਲਗਾ ਕੇ ਆਪਣਾ ਰਾਜ ਭਾਗ ਕਾਇਮ ਕਰੀਏ, ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ ਕਿ ਇੱਕ ਸੁਖ ਸਭ ਰਾਜ ਮੇ ਦੂਸਰ ਮਰਗਟ ਗਾਉ। ਜੇਕਰ ਆਪਣਾ ਰਾਜ ਭਾਗ ਲੈਣਾ ਤੇ ਆਪਣਾ ਰਾਜ ਭਾਗ ਕਾਇਮ ਕਰਨ ਦੇ ਲਈ ਵੋਟਾਂ ਦੇ ਨਾਲ ਹੀ ਰਾਜ ਭਾਗ ਆਉਣਾ। ਤਾਂ ਸੋ ਆਓ ਆਪਾਂ ਸਾਰੇ ਹਾਥੀ ਦੇ ਨਿਸ਼ਾਨ ਦੇ ਉੱਤੇ ਮੋਹਰ ਲਗਾ ਕੇ ਦੇਸ਼ ਦੇ ਅੰਦਰ ਆਪਣਾ ਰਾਜ ਭਾਗ ਕਾਇਮ ਕਰੀਏ, ਤਾਂ ਜੋ ਸਮੁੱਚੀ ਮਾਨਵਤਾ ਜਿਹੜੀ ਆ ਇੱਕ ਮਾਲਾ ਵਿੱਚ ਰਹਿ ਕੇ ਦੁੱਖਾਂ ਸੁੱਖਾਂ ਤੋਂ ਰਹਿਤ ਹੋਵੇ ਔਰ ਹਰ ਇੱਕ ਨੂੰ ਹਰ ਇੱਕ ਤਰ੍ਹਾਂ ਦੇ ਹੱਕ ਜਿਹੜੇ ਮਿਲਣ, ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ ਓਨੀ ਉਹਨਾਂ ਦੀ ਹਿੱਸੇਦਾਰੀ, ਸੋ ਉਹ ਆਪਾਂ ਕਾਇਮ ਕਰੀਏ। ਆਓ ਸਾਰੇ ਰਲ ਕੇ ਇੱਕ ਤਰੀਕ ਨੂੰ ਚੋਣ ਨਿਸ਼ਾਨ ਹਾਥੀ ਤੇ ਮੋਹਰ ਲਾ ਕੇ ਜਿੱਥੇ ਜਿੱਥੇ ਵੀ ਪੂਰੇ ਦੇਸ਼ ਵਿੱਚ ਸਾਡਾ ਸਮਾਜ ਬੈਠਾ, ਆਪਾਂ ਹਾਥੀ ਦੇ ਨਿਸ਼ਾਨ ਤੇ ਮੋਹਰ ਲਾ ਕੇ ਦੇਸ਼ ਦੇ ਅੰਦਰ ਆਪਣਾ ਰਾਜ ਭਾਗ ਕਾਇਮ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ। ਜੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਅਸੀਂ Doaba news ਚੌਵੀ ਦੇ ਪ੍ਰੈਸ ਰਿਪੋਰਟਰ ਸਾਹਿਬ ਜੀ ਦਾ, ਸਰਦਾਰ ਗੁਰਮੁਖ ਸਿੰਘ ਜੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਦੁਆਬਾ ਚਾਰ ਨਿਊਜ਼ ਚੈਨਲ ਦੇ ਦਰਸ਼ਕਾਂ ਦੇ ਨਾਲ ਰੂਬਰੂ ਕੀਤਾ। ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਪੂਰੇ ਜ਼ੋਰ ਸ਼ੋਰ ਦੇ ਨਾਲ ਲੋਕ ਸਭਾ ਚੋਣ ਲੜ ਰਹੀ ਹੈ। ਇਹ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਆਪਣਾ ਜੋ ਮੈਨੀਫੈਸਟੋ ਹੈ, ਉਹ ਪਹਿਲਾਂ ਤੋਂ ਹੀ ਸਦਾ ਤੋਂ ਸਾਡਾ ਮੈਨੀਫੈਸਟੋ ਜਿਹੜਾ ਕਿ ਸਮਤਾ, ਸਮਾਨਤਾ ਔਰ ਭਾਈਚਾਰਾ, ਸਰਬਜਨ ਹਿਤਾਏ ਸਰਬਜਨ ਸੁਖਾਏ। ਬਹੁਜਨ ਸਮਾਜ ਪਾਰਟੀ ਕਿਸੇ ਜਾਤੀ ਭੇਦਭਾਵ ਤੋਂ ਉੱਪਰ ਉੱਠ ਕੇ ਸਰਬ ਸਮਾਜ ਦਾ ਕਲਿਆਣ ਚਾਹੁੰਦੀ ਹੈ। ਸੋ ਇਹੋ ਜਿਹਾ ਮੁੱਦਾ ਕਿਸੇ ਹੋਰ ਪਾਰਟੀ ਕੋਲ ਨਹੀਂ ਹੈ। ਦੂਸਰੀਆਂ ਪਾਰਟੀਆਂ ਕੋਈ ਮੰਦਰ ਦਾ ਮੁੱਦਾ ਲੈ ਕੇ ਚੱਲੀ ਹੋਈ ਹੈ, ਕੋਈ ਕਿਸੇ ਤਰ੍ਹਾਂ ਦਾ ਹੋਰ ਮੁੱਦਾ ਲੈ ਕੇ ਚੱਲੀ ਹੋਈ ਹੈ। ਸਾਡਾ ਕੋਈ ਫਿਰਕੂ ਮੁੱਦਾ ਨਹੀਂ ਹੈ। ਸਾਡਾ ਜੋ ਮੁੱਦਾ ਹੈ ਉਹ ਸਰਬ ਸਮਾਜ ਦਾ ਮੁੱਦਾ ਹੈ। ਔਰ ਦੂਸਰਾ, ਬਹੁਜਨ ਸਮਾਜ ਪਾਰਟੀ ਆਬਾਦੀ ਦੇ ਲਿਹਾਜ਼ ਤੋਂ ਸਭ ਤੋਂ ਵੱਡਾ ਸੂਬਾ ਉੱਤਰ ਪ੍ਰਦੇਸ਼, ਜਿਹਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਚਾਰ ਚਾਰ ਵਾਰ ਆਪਣੀ ਸਰਕਾਰ ਬਣਾ ਚੁੱਕੇ ਨੇ, ਔਰ ਬਹੁਜਨ ਸਮਾਜ ਪਾਰਟੀ ਦੀ ਕਾਰਜ ਸ਼ੈਲੀ ਤੋਂ ਅਸੀਂ ਜਾਣੂ ਹਾਂ ਕਿ ਭੈਣ ਜੀ ਨੇ ਕਿਸ ਤਰੀਕੇ ਨਾਲ ਸਰਬ ਸਮਾਜ ਲਈ ਕੰਮ ਕੀਤਾ ਹੈ। ਤੇ ਪੰਜਾਬ ਵਿੱਚ ਵੀ ਅਗਰ ਅਸੀਂ ਜਿੱਤਦੇ ਹਾਂ, ਸਾਹਿਬ ਕਾਂਸ਼ੀ ਰਾਮ ਜੀ ਕਿਹਾ ਕਰਦੇ ਸਨ ਕਿ ਜੇ ਅਸੀਂ ਨਾ ਵਿਕਣ ਵਾਲਾ ਲੀਡਰ ਚਾਹੁੰਦੇ ਹਾਂ ਤਾਂ ਸਾਨੂੰ ਨਾ ਵਿਕਣ ਵਾਲਾ ਸਮਾਜ ਪੈਦਾ ਕਰਨਾ ਪੈਣਾ। ਇਹ ਸਾਡੇ ਸਮਾਜ ਵਿੱਚ ਵੀ ਕਮੀ ਆ ਕਿ ਅਸੀਂ ਛੋਟੇ ਛੋਟੇ ਲਾਲਚਾਂ ਵਿੱਚ ਆ ਕੇ, ਨਾਅਰਿਆਂ ਵਿੱਚ ਆ ਕੇ ਇਹਨਾਂ ਦਲ ਬਦਲੂਆਂ ਨੂੰ ਵਾਰ-ਵਾਰ ਮੌਕਾ ਦਿੰਦੇ ਆ। ਪੰਜਾਬ ਵਿੱਚ ਅੱਜ ਕੇਵਲ ਬਹੁਜਨ ਸਮਾਜ ਪਾਰਟੀ ਇੱਕ ਐਸੀ ਪਾਰਟੀ ਹੈ ਜਿਹਨੇ ਆਪਣੇ ਕੇਡਰ ਨੂੰ ਅਹ, ਉਮੀਦਵਾਰ ਖੜੇ ਕੀਤੇ ਕੇਡਰ ਦੇ, ਉਹਨਾਂ ਦੇ ਆਪਣੇ ਉਮੀਦਵਾਰ ਆ। ਨਹੀਂ ਤਾਂ ਬਾਕੀ ਪਾਰਟੀਆਂ ਨੇ ਕੋਈ ਕਿਤੇ ਬਾਹਰੋਂ ਲਿਆ ਕੇ ਆਪਣਾ ਜੇ ਕੇਡਰ ਦਾ ਖੜਾ ਕੀਤਾ ਤਾਂ ਬਾਹਰੋਂ ਲਿਆ ਕੇ ਖੜਾ ਕੀਤਾ। ਬਾਕੀ ਪਾਰਟੀਆਂ ਨੇ ਅੱਜ ਉਹ ਕਾਂਗਰਸ ਵਿੱਚ ਆ, ਕੱਲ੍ਹ ਨੂੰ ਭਾਜਪਾ ਵਿੱਚ ਆ। ਦੇਖੋ ਆਪਾਂ ਕਿਵੇਂ ਦੇਖਦੇ ਆ, ਜਲੰਧਰ ਵਿੱਚ ਕੀ ਕੁਝ ਹੋਇਆ, ਹੋਰ ਸੀਟਾਂ ਤੇ ਕੀ ਕੁਝ ਹੋਇਆ।
ਤੁਸੀਂ ਕੀ ਗਿਆ ਸਮਝਦੇ ਹੋ ਜਿਹੜਾ ਇਹ ਦਲ ਬਦਲ ਬਦਲਦੇ ਆ ਜਾਂ ਲੋਕਾਂ ਦਾ ਨੁਕਸਾਨ ਹੀ ਹੋ ਰਿਹਾ?
ਬਿਲਕੁਲ ਹੋ ਰਿਹਾ ਜੀ। ਇਹਨਾਂ ਦਲ ਬਦਲੂਆਂ ਨੂੰ ਸਾਨੂੰ ਮੌਕਾ ਨਹੀਂ ਦੇਣਾ ਚਾਹੀਦਾ। ਸਾਨੂੰ ਜਿਹੜੇ ਇਮਾਨਦਾਰ ਲੋਕ ਆ, ਉਹਨਾਂ ਨੂੰ ਹੀ ਅੱਗੇ ਲਿਆਉਣਾ ਚਾਹੀਦਾ, ਸੂਝਵਾਨ ਲੋਕਾਂ ਨੂੰ, ਪੜ੍ਹੇ ਲਿਖੇ ਲੋਕਾਂ ਨੂੰ। ਬਹੁਜਨ ਸਮਾਜ ਪਾਰਟੀ ਦੇ ਸਾਰੇ ਉਮੀਦਵਾਰ ਪਾਰਟੀ ਕੇਡਰ ਦੇ ਨੇ ਔਰ ਉੱਚ ਤੋਂ ਉੱਚ ਐਜੂਕੇਟਡ ਨੇ। ਕੋਈ ਵਕੀਲ ਤੋਂ ਘੱਟ ਕੋਈ ਵੀ ਨਹੀਂ ਹੈ। ਕੋਈ ਡਾਕਟਰ ਹੈ, ਕੋਈ ਵਕੀਲ ਹੈ, ਸਭ ਨੂੰ ਪੜ੍ਹੇ ਲਿਖੇ, ਮਤਲਬ ਵਧੀਆ ਸੂਝਵਾਨ ਉਮੀਦਵਾਰ ਅਸੀਂ ਦਿੱਤੇ ਨੇ।
ਜਿਹੜਾ ਨਸ਼ਾ ਘਟਿਆ ਤੋਂ ਵਧਿਆ ਜੀ?
ਨਸ਼ਾ ਜੀ ਦੇਖੋ, ਹਰੇਕ ਪਾਰਟੀ ਆਪੋ ਆਪਣੇ ਸਮੇਂ ਨ- ਇਹ ਲਾਰਾ ਨਾਰਾ ਦਿੰਦੀ ਰਹੀ ਹੈ ਕਿ ਅਸੀਂ ਨਸ਼ਾ ਖਤਮ ਕਰਾਂਗੇ। ਪਹਿਲਾਂ ਕਾਂਗਰਸ ਸਾਹਿਬ ਦੇ ਕੈਪਟਨ ਸਾਹਿਬ ਕਹਿ ਗਿਆ ਸੀ, ਉਹਨੇ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਵੀ ਮੈਂ ਨਸ਼ਾ ਪੰਜਾਂ ਦਿਨਾਂ 'ਚ ਖਤਮ ਕਰ ਦੇਗਾ। ਨਹੀਂ ਹੋਇਆ, ਹੋਰ ਵੱਧ ਗਿਆ। ਇਸ ਤੋਂ ਬਾਅਦ ਆਪ ਵਾਲਿਆਂ ਨੇ ਵੀ ਕਿਹਾ ਕਿ ਅਸੀਂ ਨਸ਼ਾ ਖਤਮ ਕਰਾਂਗੇ। ਨਸ਼ਾ ਖਤਮ ਹੋਣ ਦੀ ਬਜਾਏ ਨਸ਼ਾ ਹੋਰ ਵਧਿਆ, ਨਸ਼ਾ ਹੋਰ ਹੋਰ ਵਧਿਆ। ਮ- ਅਸੀਂ ਕੋਈ ਵਾਅਦਾ ਨਹੀਂ ਪਹਿਲਾਂ ਕੀਤਾ ਸਰਕਾਰ ਨੂੰ।
ਕਰਨਾ ਮਤਲਬ ਕੰਮ ਕਰੋਗੇ?
ਹਾਂ, ਕੰਮ ਕਰਕੇ ਦਿਖਾਵਾਂਗੇ। ਇਹ ਤਾਂ ਮੈਂ- ਮਤਲਬ ਇਹ ਆ, ਜਿੱਦਾਂ ਕਹਿੰਦੇ ਆ ਵੀ ਅਹ, ਮੇਰੇ ਪੈਰੋਂ ਮੇ ਘੁੰਗਰੂ ਬਣਾ ਦੇ ਤੇ ਫਿਰ ਮੇਰੀ ਚਾਲ ਦੇਖ ਲੈ।
ਤੇ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਇਸ ਵੇਲੇ, ਕੀ ਮੈਸੇਜ ਹੈ ਤੁਹਾਡਾ?
ਜੀ। ਦਰਸ਼ਕਾਂ ਨੂੰ ਮੈਸੇਜ ਇਹ ਹੈ ਜੀ ਕਿ ਤੁਸੀਂ ਬਾਰ-ਬਾਰ ਉਹਨਾਂ ਪਾਰਟੀਆਂ ਨੂੰ ਮੌਕਾ ਦਿੱਤਾ ਹੈ, ਕਦੀ ਕਾਂਗਰਸ, ਕਦੀ ਭਾਜਪਾ, ਕਦੀ ਆਪ। ਤੁਹਾਨੂੰ ਸਾਡੀ ਅਪੀਲ ਹੈ ਕਿ ਤੁਸੀਂ ਇੱਕ ਵਾਰ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਓ ਇੱਕ ਵਾਰ। ਇਹ ਕੋਈ ਸਦਾ ਦੀ ਤਾਂ ਪਾਰਟੀ ਨਹੀਂ ਹੈ, ਪੰਜ ਸਾਲ ਬਾਅਦ ਫਿਰ ਚੋਣਾਂ ਆਉਣੀਆਂ ਹੈ। ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਕੋਈ ਨਹੀਂ ਤੁਹਾਡੀਆਂ ਆਸਾਂ ਤੇ ਪੂਰਾ ਉਤਰਦਾ, ਤੁਸੀਂ ਬਦਲ ਸਕਦੇ ਹੋ, ਪਰ ਮੌਕਾ ਜ਼ਰੂਰ ਦੇਣਾ ਚਾਹੀਦਾ।
ਆਪਣਾ ਨਾਮ ਦੱਸੋ ਜੀ ਪਹਿਲਾਂ।
ਲੇਖਰਾਜ ਜਮਾਲਪੁਰੀ, ਇੰਚਾਰਜ ਬਹੁਜਨ ਸਮਾਜ ਪਾਰਟੀ, ਹਲਕਾ ਫਗਵਾੜਾ।
ਨੰਬਰ ਵੀ ਦੇ ਦਿਓ ਜੀ ਆਪਣਾ।
ਅਠਾਨਵੇਂ ਇੱਕ ਸੌ ਬਤਾਲੀ ਇਕਾਨਵੇਂ ਛੇ ਇਕਹੱਤਰ।
Doaba news ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਜੈ ਭੀਮ, ਜੈ ਭਾਰਤ।